ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ ਛਿਹੱਤਰਵੀਂ ਚੱਲੀ। ਸ਼੍ਰੀ ਅਨੰਦਪੁਰ ਸਾਹਿਬ ਜੀ ਵਿਖੇ ਕਰਨ ਕਾਰਨ ਜੋਤੀ ਸਰੂਪ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਗਤ ਗੁਰੂ ਪੰਥ ਕਾ ਬਾਲੀ ਸੰਗਤਾਂ ਨੂੰ ਤਾਰਨ ਲਈ ਦਰਸ਼ਨ ਦੇਈ ਕਰਕੇ ਨਿਹਾਲ ਕਰਨ ਲਈ ਭਾਰੀ ਦੀਵਾਨ ਲਗਾਇਆ। ਹੁਕਮ ਕੀਤਾ, ਹੇ ਸਿੱਖੋ, ਜੋ ਦੂਸ਼ਣਾਂ ਵਾਲੇ ਸ਼ੋਹਤ ਵਾਲੇ ਹਨ, ਸਾਰਿਆਂ ਨੂੰ ਬੁਲਾ ਲਿਆਓ। ਭਾਈ ਸੰਖਾਂ ਦੇ ਆਵਾਜ਼ੋ ਕਰੋ। ਇਤਨੇ ਮੈਂ ਅਨੇਕ ਹੀ ਹਾਜ਼ਰ ਆਣ ਹੁਏ। ਇੱਕ ਸਿੱਖ ਬੇਨਤੀ ਕਰੀ, ਹੇ ਗੁਰੂ ਸੱਚੇ ਪਾਤਸ਼ਾਹ ਜੀ, ਖੂਹ ਵਿੱਚ ਗਊ ਡਿੱਗ ਕੇ ਮਰ ਗਈ ਹੈ, ਰੱਸਾ ਉਹਦੇ ਗਲ ਵਿੱਚ ਸੀ। ਹੁਕਮ ਹੁਆ, ਹੇ ਸਿੱਖੋ, ਪੰਜ ਸੌ ਗਾਗਰ ਚੱਲ ਜਲ ਦੀ ਕੱਢੋ, ਇਕੋਤਰ ਸੌ ਪਾਠ ਜਪਜੀ ਕਰਾਓ ਜਾਂ ਕਰੋ, ਪੰਜ ਰਤਨੀ ਦਾ ਅੰਮ੍ਰਿਤ ਕਰਦ ਭੇਟ ਕਰੋ, ਪਾਣੀ ਖੂਹੇ ਵਿਖੇ ਪਾਓ, ਸ਼ੁੱਧ ਹੋਵੇਗਾ। ਇੱਕ ਸਿੱਖ ਨੇ ਹੱਥ ਜੋੜ ਕੇ ਬੇਨਤੀ ਕਰੀ, ਹੇ ਗੁਰੂ ਜੀ, ਮੁਸਲੇ ਦੇ ਹੱਥੋਂ ਰੋਟੀ ਭੁੱਲ ਕੇ ਖਾਧੀ ਗਈ ਹੈ, ਅਸਾਂ ਬ੍ਰਾਹਮਣ ਜਿਵਾਈ ਦਿੱਤੇ ਹਨ, ਉਹਨਾਂ ਨੇ ਸਾਨੂੰ ਪੰਜਗੱਭ ਬਣਾ ਕੇ ਪਿਲਾ ਕੇ ਸ਼ੁੱਧ ਕਰ ਲਿੱਤਾ ਹੈ। ਗੁਰਾਂ ਪੁੱਛਿਆ, ਪੰਜਗੱਭ ਕਿਸ ਕੋ ਕਹਤੇ ਹੈਂ? ਤਾਂ ਉਸ ਉੱਤਰ ਦਿੱਤਾ, ਜੀ ਪੰਜਗੋਪ ਪਹਿਲਾ ਗੋਹਾ, ਦੂਸਰਾ ਦੁੱਧ, ਤੀਸਰਾ ਸ਼ਹਿਦ, ਚੌਥਾ ਗੋਮੂਤਰ, ਪੰਜਵਾਂ ਦਹੀਂ। ਇਹਨਾਂ ਪੰਜਾਂ ਚੀਜ਼ਾਂ ਨੂੰ ਪੰਜਗੱਭ ਆਖਦੇ ਹਨ ਜੀ। ਗੁਰਾਂ ਬਚਨ ਕੀਤਾ, ਹੇ ਸਿੱਖੋ, ਅੰਮ੍ਰਿਤ ਛਕਾ ਕੇ ਤਨਖਾਹ ਬਖਸ਼ਾ ਕੇ ਨਾਲ ਰਲਾ ਲਵੋ। ਗੁਰੂ ਜੀ ਸ਼ਬਦ ਪੜ੍ਹਿਆ, ਮੂਤ ਪਲੀਤੀ ਕੱਪੜੋ ਹੋਈ, ਦੇ ਸਾਬਣ ਲੈ ਉਹ ਧੋਈ। ਇੱਕ ਸਿੱਖ ਨੇ ਫੇਰ ਅਰਜ਼ ਕੀਤੀ, ਹੇ ਗੁਰੂ ਗਰੀਬ ਨਵਾਜ਼ ਜੀ, ਸੱਚੇ ਪਾਤਸ਼ਾਹ ਜੀ, ਮੇਰੇ ਹੱਥੋਂ ਗਾਇ ਬੱਧੀ ਹੋਈ ਮਰ ਗਈ ਹੈ ਜੀ, ਰੱਸਾ ਉਸਦੇ ਗਲ ਵਿੱਚ ਪਿਆ ਹੋਇਆ ਸੀ। ਬਚਨ ਹੋਇਆ, ਸਿੰਘੋ ਸੰਤੋ, ਜਾਣ ਕੇ ਗਊ ਨੂੰ ਕੌਣ ਮਾਰਦਾ ਹੈ ਔਰ ਗਊ ਦੇ ਪਤੀ ਜੋ ਹੈ ਰੱਸਾ ਹੈ। ਸਿੱਖੋ, ਗਊ ਦੀ ਮੌਤ ਇਸੀ ਦੇ ਹੱਥੋਂ ਸੀ। ਇਹ ਗਊ ਪਿਛਲੇ ਜਨਮ ਚੋਰ ਦੀ ਜੂਨ ਸੀ, ਇਸ ਕੋ ਰੱਸਾ ਪਾ ਕੇ ਬੰਨ੍ਹਿਆ ਸੀ। ਇਹ ਭੁੱਖਾ ਤਿਹਾਇਆ ਮਰ ਗਿਆ ਸੀ। ਅਬ ਗਊ ਦੀ ਜੂਨ ਪਾਈ ਹੈ, ਇਹ ਅਦਲੇ ਬਦਲੇ ਹੈ। ਸਿੱਖੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਨਿਰਵਿਘਨ ਕਰਾਓ, ਪੂਰਨਮਾਸ਼ੀ ਕਾ ਬਰਤ ਰੱਖੋ, ਨਾ ਪਾਠ ਹੋ ਸਕੇ ਤਾਂ ਪੰਜ ਪਾਠ ਜਪਜੀ ਸਾਹਿਬ ਕੇ ਕਰੋ, ਫਿਰ ਕੜਾਹ ਪ੍ਰਸ਼ਾਦ ਕਰਕੇ ਗੁਰੂ ਜੀ ਦੇ ਸਾਹਮਣੇ ਖੜੋ ਕੇ ਭੁੱਲ ਬਖਸ਼ਾਵੋ, ਤੁਹਾਡੀ ਗਤੀ ਹੋਵੇਗੀ। ਸ਼ਬਦ ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਈ ਲਖਾਵੈ।
ਰਹਿਤਬਾਨ ਸਿੱਖਾਂ ਕੋ ਪ੍ਰਸ਼ਾਦ ਛਕਾਵੋ। ਬਚਨ ਕੀਤਾ, ਸਿੱਖੋ, ਜੇ ਕੋਈ ਸ਼ੋਹਦ ਦੂਸ਼ਣ ਵਾਲਾ ਸਿੰਘ ਹੋਵੇ ਤਾਂ ਤੁਸੀਂ ਉਹਨੂੰ ਜਪੁਜੀ ਮੰਤਰ ਤੋਂ ਬਿਨਾਂ ਹੋਰ ਕਿਸੇ ਮੰਤਰ ਦਾ ਭਰੋਸਾ ਨਹੀਂ ਕਰਨਾ। ਇੱਕ ਸਿੱਖ ਕਹਿਆ, ਜੀ ਸੱਚੇ ਪਾਤਸ਼ਾਹ ਸਤਿਗੁਰੂ, ਮੈਥੋਂ ਕਾਜ਼ੀ ਦੀ ਸੰਗਤ ਨਾਲ ਮੁਸਲੇ ਦੀ ਰੋਟੀ ਖਾਣੀ ਪਈ ਸੀ, ਹੁਣ ਪਛਤਾਵਾ ਲੱਗਦਾ ਹੈ ਜੀ, ਕੋਈ ਉਪਾਅ ਦੱਸੋ ਜੀ। ਬਚਨ ਹੁਆ, ਪਿਛਲੇ ਔਗਣ ਬਖਸ਼ੇ ਲੈ ਪ੍ਰਭ ਆਗੇ ਮਾਰਗੈ ਪਾਵੈ। ਸਿੱਖਾ, ਜਪੁਜੀ ਦਾ ਪਾਠ ਕਰੋ, ਅੰਮ੍ਰਿਤ ਛਕ ਕੇ ਭਰਮ ਦੂਰ ਕਰ। ਗੁਰੂ ਜੀ, ਮੇਰੀ ਸਿੱਖਣੀ ਮੁਸਲੇ ਨਾਲ ਤੁਰ ਗਈ ਸੀ, ਉਹਨਾਂ ਕਲਮਾ ਪੜ੍ਹਾ ਕੇ ਮੁਸਲੀ ਕਰ ਲਈ ਹੈ, ਹੁਣ ਮੈਂ ਲੱਭੀ ਹੈ, ਉਪਾਉ ਦੱਸੋ। ਬਚਨ ਹੁਆ, ਸਿੱਖੋ, ਤੁਸੀਂ ਕਿਸੇ ਦੇ ਕਹੇ ਕਹਾਏ ਨਾ ਲੱਗੋ, ਘਰ ਲਿਆ ਕੇ ਉਸ ਤੀਵੀਂ ਦਾ ਆਦਰ ਕਰੋ। ਇਸਤਰੀ ਦਾ ਕੋਈ ਮਜ਼ਹਬ ਨਹੀਂ, ਜਿਸ ਦੇ ਪਾਸ ਰਹੇ ਉਸਦੇ ਹੀ ਵਸ ਹੋਤੀ ਹੈ। ਤੁਸੀਂ ਤੀਵੀਂ ਨੂੰ ਵਰਤ ਰਖਾਓ, ਇੱਕ ਇੱਕ ਮਹੀਨਾ ਭਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾ ਕੇ ਅੰਮ੍ਰਿਤ ਛਕਾਓ, ਅੰਮ੍ਰਿਤਸਰ, ਤਰਨਤਾਰਨ, ਗੋਇੰਦਵਾਲ ਗੁਰੂਸਰ ਇਸ਼ਨਾਨ ਕਰਾਓ। ਜੇਕਰ ਸਿੰਘ ਪਾਸੋਂ ਖਰਚ ਨਾ ਹੋ ਸਕੇ ਤਾਂ ਪੰਜ ਪਾਠ ਜਪੁਜੀ ਦੇ ਕਰਕੇ ਗੁਰੂ ਸਾਹਿਬ ਦੀ ਮੰਜੀ ਦੇ ਚਾਰੇ ਪਾਵੇ ਧੋ ਕੇ ਇਸ਼ਨਾਨ ਕਰਾਓ, ਗਤੀ ਹੋਵੇਗੀ। ਇੱਕ ਸਿੰਘ ਨੇ ਕਹਿਣਾ, ਜੀ ਮੈਂ ਸ਼ਰਾਧ ਕਰਵਾਇਆ ਸੀ, ਉਹਨਾਂ ਮੇਰੇ ਸੀਸ ਦਾ ਕੰਘਾ ਕੱਢ ਕੇ ਕੱਛ ਦਾ ਨਾਲਾ ਖੁਲ੍ਹਵਾ ਕੇ ਧੋਤੀ ਬੰਨ੍ਹਵਾ ਕੇ ਕਾਵਾਂ ਕੁੱਤਿਆਂ ਦੇ ਮੰਤਰ ਪੜ੍ਹਾਏ ਸੀ ਔਰ ਮੈਂ ਉਸਦੇ ਪੈਰ ਧੋਏ ਕੇ ਪੀਤੇ ਸੀ, ਮੇਰਾ ਦਿਲ ਉਛਲ ਪਿਆ ਸੀ। ਬਚਨ ਹੁਆ, ਸਿੱਖਾ, ਤੇਰੇ ਕੋਈ ਬਾਣੀ ਸ਼ਬਦ ਯਾਦ ਸੁਣਿਆ ਸੁਣਾਇਆ ਹੈ? ਸਿੱਖ ਕਹਿਆ, ਗੁਰੂ ਜੀ, ਮੈਂ ਸਭ ਕੁਝ ਪੜ੍ਹਿਆ ਹਾਂ, ਗੁਰੂ ਕੀ ਬਾਣੀ ਜਾਣਦਾ ਹਾਂ। ਬਚਨ ਹੁਆ, ਤੇਰਾ ਗੁਰੂ ਕੌਣ ਹੈ? ਸਿੱਖ ਨੇ ਅਰਜ਼ ਕਰੀ, ਜੀ ਮੇਰਾ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਖੰਡੇ ਧਾਰੀ ਹੈ। ਜਦ ਇਹ ਬਚਨ ਸੁਣਿਆ ਤਬ ਗੁਰੂ ਜੀ ਨੇ ਗਲ ਨਾਲ ਲਗਾ ਲਿਆ, ਫਿਰ ਅੰਮ੍ਰਿਤ ਛਕਾ ਕੇ ਤਨਖਾਹ ਲਗਾਈ ਕੇ ਪੰਗਤ ਮੇਂ ਬਿਠਾ ਦਿਆ। ਬਚਨ ਹੁਆ, ਜੋ ਸਤਨਾਮ ਕੇ ਉਪਦੇਸ਼ਕ ਸਿੱਖ ਸਾਧੂ ਹੈ ਉਨਕੋ ਪ੍ਰਸਾਦ ਛਕਾਓਗੇ ਤਾਂ ਸੁਖ ਪਾਓਗੇ, ਨਹੀਂ ਤਾਂ ਖੁਆਰ ਹੋਤੇ ਫਿਰੋਗੇ। ਪੰਮੇ ਨੇ ਮੇਰੇ ਬੱਚੇ ਮਰਵਾਏ ਹੈ, ਮੈਂ ਤੁਹਾਡੀ ਵੈਸ਼ਨੂੰ ਦੀ ਤੇ ਹਿੰਦੂਆਂ ਦੀ ਜਨੇਊ ਟੀਕੇ ਦੀ ਰੱਛਿਆ ਕਰਨੀ ਸੀ। ਅੱਗੇ ਵੀ ਪਾਂਡਵਾਂ ਕੇ ਪੂਤ ਅਸ਼ਵੱਥਾਮਾ ਨੇ ਮਾਰੇ ਸੀ। ਜੋ ਸਾਡਾ ਸਿੱਖ ਸਿੰਘ ਸਾਧੂ ਸੰਤ ਕਿਰਤੀ ਭਗਤ ਵਿਹੰਗਮ ਨਿਹੰਗ ਸਿੰਘ ਗੁਣੀ ਗਿਆਨੀ ਪ੍ਰੇਮੀ ਰਾਗੀ ਗ੍ਰੰਥੀ ਭਾਈ ਪੁਜਾਰੀ ਵਿਦਿਆਰਥੀ ਦਿਜ ਮੋਨੇ ਸਹਿਜਧਾਰੀ ਦੇ ਪੈਰ ਧੋ ਕੇ ਪੀਵੇ, ਪ੍ਰੀਤ ਸਾਥ ਸੇਵਾ ਪੂਜਾ ਕਰੇਂਗੇ। ਸਤਨਾਮ ਤੇ ਵਾਹਿਗੁਰੂ ਜੀ ਕੇ ਖੰਡੇ ਸੇ ਅੰਮ੍ਰਿਤ ਛਕ ਕੇ ਉਹ ਸਿੱਖ ਸੰਤ ਤੁਰਕ ਕੇ ਤੁਲ ਹੈ। ਮੈਂ ਤੁਹਾਨੂੰ ਹੁਕਮ ਦਿੱਤਾ ਸੀ, ਸਿੱਖਾਂ ਸਾਧਾਂ ਕੋ ਪੂਜੋ। ਸ਼ਬਦ ਉਚਾਰਿਆ, ਹੰਸਾ ਦੇਖੇ ਤਰੰਦਿਆ ਬਗਾ ਆਇਆ ਚਾਉ। ਡੁੱਬੇ ਮੋਏ ਬਗ ਬਪੋੜੇ ਸਿਰ ਤਲੇ ਉਪਰੇ ਪਾਉ। ਕਿਆ ਹੰਸੂ ਕਿਆ ਬਗੁਲਾ ਜਾ ਕੋ ਨਦਰੇ ਧਰੇ, ਜੇ ਤਿਸ ਭਾਵੇ ਨਾਨਕ ਕਾਹੋ ਹੰਸੋ ਕਰੇ। ਸਿੰਘੋ ਪਿਆਰਿਓ, ਮੈਂ ਤੁਹਾਡਾ ਹੰਸ ਦਾ ਬਾਣਾ ਸਾਜਿਆ ਹੈ। ਜੇ ਤੁਸੀਂ ਸੰਭਾਲ ਲਓ ਤਾਂ ਸੁੱਖ ਪਾਓਗੇ, ਨਾਲੇ ਤੁਹਾਡਾ ਜਸ ਹੋਵੇਗਾ। ਆਪਣਾ ਧਰਮ ਰੱਖਣਾ ਯੋਗ ਹੈ। ਸਿੰਘ ਨੇ ਕਿਹਾ, ਮੈਂ ਮੋਨੇ ਘਰ ਦਾ ਪ੍ਰਸ਼ਾਦ ਛਕਿਆ ਸੀ। ਬਚਨ ਹੁਆ, ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸੰਬਾਹੇ। ਸਿੰਘੋ, ਜੋ ਤੁਹਾਨੂੰ ਪ੍ਰਸ਼ਾਦ ਛਕਾਏ ਉਸ ਕੋ ਸਹਸ ਗੁਣਾ ਪੁੰਨ ਮਿਲੇਗਾ। ਤੁਸਾਂ ਕਰਦ ਭੇਟ ਕਰਕੇ ਛਕ ਲੈਣਾ। ਦੇਣਾ ਹੋਵੇ ਤਾਂ ਸਿੱਖ ਸਾਧ ਨੂੰ ਦੇਵਣਾ, ਆਪਣੇ ਇਸ਼ਟ ਧਰਮ ਕੋ ਜਾਂ ਨਿਰਧਨ ਜੋ ਬਹੁਤ ਗਰੀਬ ਹੋਵੇ ਤਾਂ ਪੁੰਨ ਫਲਣਾ ਹੈ। ਇੱਕ ਸਿੱਖ ਅਰਜ਼ ਕੀਤੀ, ਜੀ ਸਿੰਘਾਂ ਸਿੱਖਾਂ ਕੋ ਪ੍ਰਸ਼ਾਦ ਕਰਨਾ ਹੈ ਜਾਂ ਤਿਆਰ ਕੀਤਾ। ਸਿੰਘ ਸਿੱਖ ਸੰਤ ਕਰਨ ਲੱਗੇ। ਬ੍ਰਾਹਮਣ ਸਹਿਜਧਾਰੀ ਆ ਗਏ। ਸਿੱਖਾਂ ਪੁੱਛਿਆ, ਗੁਰੂ ਜੀ ਨਾਲ ਬਿਠਾਲ ਕੇ ਛਕਾ ਦਈਏ? ਬਚਨ ਹੁਆ, ਪਹਿਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੋ ਭੋਗ ਲਗਾਓ। ਸਿੰਘਾਂ ਸੰਤਾਂ ਦੀ ਪੰਗਤ ਵਿੱਚ ਪਹਿਲੇ ਵਰਤਾਏ ਕਰ ਫਿਰ ਹੋਰ ਕਿਧਰੇ ਵਰਤਾਇਓ। ਸੰਤਾਂ ਦੀ ਪੰਗਤ ਇੱਕ ਔਰ ਤੇ ਸਿੰਘਾਂ ਸਾਡੇ ਨਾਲ ਬਹਾਓ। ਨੜੀ ਮਾਰ, ਕੁੜੀ ਮਾਰ, ਨਸਵਾਰ ਵਰਤਣ ਵਾਲੇ, ਕੁੱਠਾ ਖਾਣ ਵਾਲੇ ਸਭਨਾਂ ਨੂੰ ਇੱਕ ਤਰਫ ਬਿਠਾ ਕੇ ਪ੍ਰਸ਼ਾਦ ਦੇ ਦਿਓ, ਕਿਉਂਕਿ ਗੁਰਾਂ ਦੇ ਦਰਬਾਰੋਂ ਕੋਈ ਖਾਲੀ ਨਾ ਜਾਏ। ਕਰਦ ਭੇਟ ਕਰਕੇ ਪ੍ਰਸ਼ਾਦ ਛਕਾਓ। ਆਗੇ ਸਾਖੀ ਸਤੱਤਰਵੀਂ ਚੱਲੀ। ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਦੀਵਾਨ ਲਗਾ ਕੇ ਬੈਠੇ ਥੇ। ਸਿੱਖਾਂ ਅਰਜ਼ ਕੀਤੀ, ਜੀ ਇਸ ਸਿੰਘ ਦੇ ਬੇਟੇ ਦਾ ਵਿਆਹ ਹੈ ਜੀ, ਤੇਲ ਚਾੜ੍ਹਨਾ ਹੈ ਜਾਂ ਕਿ ਨਹੀਂ? ਗੁਰੂ ਜੀ ਗਾਨਾ ਬਣਾਏ ਕਿ ਨਹੀਂ ਜੀ? ਤੇ ਸਾਮੀ ਜੀ ਸੈਂਤ ਪਾਵਨ ਵੱਲੋਂ ਕੀ ਹੁਕਮ ਹੈ ਜੀ? ਸਿੱਖਾਂ ਤੇਰੇ ਪਰ ਨਿਰੰਕਾਰ ਪਰਮੇਸ਼ਵਰ ਦੀ ਕਿਰਪਾ ਪਈ ਹੈ, ਕਿਉਂ ਜੋ ਤੂੰ ਨੈ ਬੇਲ ਬਾਲਕ ਦਾ ਸ਼ੁਭ ਵਿਆਹ ਰਚਾਇਆ ਹੈ। ਸਿੱਖਾਂ ਤੇਲ ਪਾ ਕੇ ਗਾਨੇ ਬੰਨ੍ਹਣੇ ਤੇ ਸੈਂਤ ਕਰਨੀ ਭਾਰੀ ਬੇਸ਼ਗਨੀ ਹੈ। ਜਦ ਤੇਲ ਚਾੜ੍ਹੀਦਾ ਹੈ ਉਸ ਵੇਲੇ ਬਲਾਵਾਂ ਨੇੜੇ ਆਉਂਦੀਆਂ ਹਨ, ਤਾਂ ਹੀ ਲੋਹੇ ਦੇ ਲੋਕ ਛੱਲੇ ਪਾਉਂਦੇ ਹਨ ਤੇ ਗਾਨੇ ਬੰਨੇ ਛੱਡਦੇ ਹਨ।
ਪਰ ਉਹੀ ਉਹੀ ਬਿਘਨ ਕਰਦੇ ਹਨ। ਸਿੱਖੋ, ਹੁਕਮ ਮੰਨੋਗੇ ਤਾਂ ਰੱਛਿਆ ਹੋਵੇਗੀ। ਜਿਸ ਵੇਲੇ ਜੰਝ ਚਾੜ੍ਹਨੀ ਹੋਵੇ, ਪਹਿਲੇ ਲੜਕੇ ਨੂੰ ਅੰਮ੍ਰਿਤ ਛਕਾਓ। ਜੇਕਰ ਅੰਮ੍ਰਿਤ ਛਕਿਆ ਹੋਵੇ ਤਾਂ ਤੁਸੀਂ ਤਨਖਾਹ ਬਖਸ਼ ਲਵੋ। ਸਿੱਖਾਂ ਅਰਜ਼ ਕਰੀ, ਜੀ ਪਾਂਧੇ ਸਾਨੂੰ ਲਿਖਿਆ ਦਿਖਾਉਂਦੇ ਹਨ, ਤੇਲ ਚਾੜ੍ਹਨਾ, ਸੈਂਤ ਪਾਉਣੀ। ਬਚਨ ਹੁਆ, ਮਾਲ ਪਰਾਇਆ ਮਨ ਦਲੇਰ, ਉਹਨਾਂ ਦੇ ਵੱਡਿਆਂ ਆਪਣੀ ਉਪਜੀਵਕਾ ਦੇ ਵਾਸਤੇ ਲਿਖ ਦਿੱਤੇ ਹਨ। ਸਿੱਖ ਨੇ ਫੇਰ ਅਰਜ਼ ਕਰੀ, ਜੀ ਲੋਕ ਆਖਦੇ ਹਨ, ਤਿਰੀਆਂ ਤੇਲ ਇੱਕ ਵਾਰ ਹੁੰਦਾ ਹੈ, ਦੂਜੀ ਵਾਰ ਨਹੀਂ। ਬਚਨ ਹੁਆ, ਜਦ ਤਿੰਨ ਲਾਵਾਂ ਪੜ੍ਹੀਆਂ ਜਾਣ ਤਾਂ ਤਿਰੀਆਂ ਰੂਪਵਾਨ ਹੋਤੀ ਹੈ, ਬਿਨਾਂ ਲਾਵਾਂ ਦੀ ਥਾਂ ਕੰਨਿਆ ਦੇਵੀ ਸਰੂਪ ਹੈ। ਸਿੱਖੋ, ਤੁਸੀਂ ਉਹਨਾਂ ਦੀਆਂ ਮਨ ਕਥੀਆਂ ਨਾ ਸੁਣੋ। ਗੁਰੂ ਜੀ ਲੋਕ ਸਾਨੂੰ ਹਾਸੀ ਕਰਦੇ ਹਨ, ਤੁਸੀਂ ਨਵੀਂ ਨਵੀਂ ਰੀਤ ਮਰਿਆਦਾ ਕਰਦੇ ਹੋ। ਗੁਰੂ ਜੀ ਸ਼ਬਦ ਉਚਾਰਿਆ, ਜਿਨ੍ਹਾਂ ਅੰਦਰ ਕੂੜੁ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲ ਸੱਚ ਕੂੜਾ ਜਲੇ ਜਾਵਈ। ਸਿੱਖੋ, ਸਾਰੇ ਮਜ਼ਹਬ ਤੁਹਾਡੇ ਨਾਲ ਈਰਖਾ ਮੰਨੀ ਬੈਠੇ ਹਨ, ਸਾਰੇ ਮੱਝ ਮਾਰ ਕੇ ਸ਼ਰਨ ਆਵੇਂਗੇ। ਬਚਨ ਹੋਇਆ, ਕੰਨੀ ਬੁੱਝੇ ਦੇ ਰਾਹ ਕਿਤੇ ਵਗੈ ਪੌਣ, ਸਾਕਤ ਕਾ ਬਕਨਾ ਇਉਂ ਜਾਣੋ ਜੈਸੇ ਪਵਨ ਝੁਲਾਈ। ਸ਼ਬਦ ਗੁਰੂ ਗੁਰੂ ਰੂਪ ਗੁਰੂ ਨਿਰੰਕਾਰ ਹੈ ਗੁਰੂ ਨਾਨਕ ਦੇਵ। ਬਚਨ ਹੁਆ, ਸਿੱਖੋ, ਜੋ ਰੀਤ ਮਰਿਆਦਾ ਅਸਾਂ ਵਿਆਹ ਦੀ ਕਹੀ ਹੈ, ਇਹੀ ਕਰੋ। ਹੋਰ ਕਿਸੇ ਦੇ ਧੋਖੇ ਵਿੱਚ ਨਾ ਆਵੋ ਤੇ ਆਪਣਾ ਆਪ ਨਾ ਗਵਾਓ। ਲੋਕ ਲਾਜ ਦੀ ਨਾ ਡਰੋ। ਬੇਇਲਮ ਨਤਮਾ ਖੁਦਾ ਰਾ ਨਸ਼ਾਕਤ। ਆਵਨ ਆਏ ਸ੍ਰਿਸ਼ਟੀ ਮਹਿ ਬਿਨੈ ਬੁਝੇ ਪਸੁ ਢੋਰ। ਨਾਨਕ ਗੁਰਮੁਖੀ ਸੋ ਬੁਝੈ ਜਾ ਕੇ ਭਾਗ ਮਥੋਰ। ਮਨੈ ਤਰੈ ਤਾਰੈ ਗੁਰ ਸਿੱਖ, ਮਨੈ ਨਾਨਕ ਭਵੇ ਨਾ ਭਿਖ। ਹੇ ਸਿੱਖੋ, ਵਿੱਦਿਆ ਪੜ੍ਹੋ, ਗੁਰੂ ਦੇ ਹੁਕਮ ਦੀ ਮਰਿਆਦਾ ਕਰੋ। ਸਿੱਖੋ, ਅਸੀਂ ਫਾਰਸੀ ਪੜ੍ਹਦੇ ਦੇਖਿਆ ਸੀ, ਆਪਣੇ ਮਜ਼ਹਬ ਦੀਨ ਸ਼ਰ੍ਹਾ ਦੀ ਕਲਮੇ ਦੀ ਇੱਕ ਵੇਰੀ ਬਾਤ ਸੁਣ ਲੈਣ, ਫਿਰ ਸਾਰੀ ਉਮਰ ਨਹੀਂ ਭੁਲਾਉਂਦੇ। ਤੁਸੀਂ ਆਪਣੇ ਇਸ਼ਟ ਧਰਮ ਔਰ ਗੁਰੂ ਕੀ ਬਾਤ ਕੋ ਯਾਦ ਨਹੀਂ ਰੱਖਦੇ ਹੋ। ਪਸ਼ੂ ਵੀ ਆਪਣੇ ਘਰ ਕੀ ਮਾਲਕ ਕੀ ਖਬਰ ਰੱਖਦੇ ਹੈ। ਡਰਦੇ ਬਾਰ-ਬਾਰ ਤੁਹਾਨੂੰ ਸਮਝਾਈਦਾ ਹੈ। ਪਿਛਲੀਆਂ ਸਰੋਤਾਂ ਤੁਹਾਨੂੰ ਭੂਤਨੀਆਂ ਦੀ ਤਰ੍ਹਾਂ ਚੰਬੜ ਗਈਆਂ ਹੋਈਆਂ ਹਨ, ਹਜੇ ਤੋੜੀ ਨਹੀਂ ਤਿਆਗਦੀਆਂ। ਤੁਸੀਂ ਸੱਚੇ ਹੋ, ਮਾਈ ਬਾਪ ਸਾਕ ਸਰਬਤ ਰਾਜਾ ਬਾਬੂ ਸੰਤ ਸਾਰਿਆਂ ਥੋਂ ਪਿਛਲੀਆਂ ਰਹਿਤਾਂ ਸੁਣਦੇ ਹੋ। ਹੇ ਸਿੱਖੋ, ਸੁਣੋ, ਇੱਕ ਐਸਾ ਸਮਾਂ ਆਵੇਗਾ, ਜ਼ਮੀਨ ਅਸਮਾਨ ਪੌਣ ਪਾਣੀ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹਨਗੇ ਔਰ ਇਸੀ ਮੰਤਰ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਨਗੇ।
ਗੁਰੂ ਗੁਰੂ ਜਾਪ ਹੋਵੇਗਾ, ਨਾਨਕ ਨਾਨਕ ਗੁਰੂ ਨਾਨਕ ਪੁਕਾਰਨਗੇ ਤਾਂ ਆਪਣੀ ਪੈਜ ਸਵਾਰਨਗੇ, ਸਾਥੀ ਸੰਗੇ ਸਭ ਤਰਨਗੇ। ਤਾਂ ਇੱਕ ਸਿੱਖ ਹੱਥ ਜੋੜ ਕਰ ਅਰਜ਼ ਕਰੀ, ਜੀ ਚੋਰ ਨੂੰ ਕੀ ਡੰਡ ਹੈ ਜੀ? ਬਚਨ ਹੁਆ, ਗੁਰੂ ਕਾ ਸਿੱਖ ਜੋ ਚੋਰੀ ਕਰੇਗਾ, ਗੁਰੂ ਉਸਦੀ ਹਾਮੀ ਨਹੀਂ ਭਰੇਗਾ। ਜੋ ਸਿੱਖ ਚਾਦਰ, ਕਟੋਰਾ, ਕਛਹਿਰਾ, ਸੋਟਾ, ਅੰਨ ਵਾਚਕ ਕੜਾ, ਕਿਰਪਾਨ, ਕੰਘਾ, ਸੁਨਹਿਰਾ, ਅਫੀਮ ਕੀ ਡੱਬੀ, ਜੂਤਾ ਆਦਿਕ ਸਰਦਾਈ ਸ਼ਸਤਰ ਪੁਸਤਕ ਚੁਰਾਵੇਗਾ, ਉਸਕਾ ਦੀਨ ਦੁਨੀਆ ਮਹਿ ਮੂੰਹ ਕਾਲਾ ਹੋਵੇਗਾ ਔਰ ਸਬਕੇ ਵਿਖੇ ਖੜਾ ਕਰ ਪੀਠ ਪਾਂਚੇ ਜੁੱਤੇ ਭੇਟ ਉਸਕੀ ਦੇਈ ਡੇਰੇ ਵਿੱਚੋਂ ਨਿਕਾਲ ਦੇਵਣਗੇ। ਹੇ ਸਿੱਖੋ, ਇੱਕ ਦੂਜੇ ਦੀ ਆਪਸ ਵਿਖੇ ਪ੍ਰਤੀਤ ਰੱਖੋ, ਚੋਰੀ ਛੱਡੋਗੇ ਤਾਂ ਜਸ ਹੋਵੇਗਾ। ਜੋ ਕਿਸੇ ਦੀ ਇਸਤਰੀ ਨੂੰ, ਭੈਣ, ਬੇਟੀ ਨੂੰ ਖੋਟੀ ਨਜ਼ਰ ਨਾਲ ਦੇਖੇਗਾ ਜਾਂ ਖੋਟੀ ਸਲਾਹ ਦੇਵੇਗਾ, ਉਹ ਮਰ ਕੇ ਕੰਜਰ ਅਰ ਡਮਰੂਸ ਮਰਾਸੀ ਕੀ ਜੂਨ ਪਏਗਾ। ਮੇਰਿਓ ਸਿੱਖੋ, ਇਸ ਹੁਕਮ ਨੂੰ ਮੰਨਣਾ ਭੁੱਲਣਾ ਨਹੀਂ। ਭਜਨ ਕਰੋ ਔਰ ਜਨਮ ਸਵਾਰੋ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।